ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ,
ਸ੍ਰੀ ਅਕਾਲ ਬਾਈ ਜੀ। ਨਾਮ ਬਾਈ ਬਹਾਦਰ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਨੜਿਨਵੇਂ ਇੱਕ ਅਠਤਾਲੀ ਬਾਈ ਦਸ ਇੱਕ ਸਤਾਨਵੇਂ ਜੀ, ਦਸ ਇੱਕ ਸਤਾਨਵੇਂ ਜੀ।
ਨੜਿਨਵੇਂ ਇੱਕ ਅੜਤਾਲੀ ਦਸ ਇੱਕ ਸਤਾਨਵੇਂ। ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ
ਇਹ ਬਾਈ ਦੂਜਾ ਸੂਆ ਸੂਈ ਹੈ ਜੀ, ਸੁਬਾਹ ਦੀ ਸੂਈ ਹੈ ਜੀ ਤਿੰਨ ਵਜੇ ਦੀ।
ਤੇ ਜੇਰ ਇਹਦੀ ਆ ਪਈ ਆ,
ਜੇਰ ਜੂ ਡਨ ਹੈ ਜਮਾ, ਪਿੱਛੇ ਦੇ A B S ਦੇ ਬਰੂਟ ਦੀ ਬੱਸੀ ਹੈ ਜੀ।
A B S ਦੇ ਬਰੂਟ ਦੀ ਬੱਚੀ ਹਾਲੇ ਖੜੀ ਹੋਣ ਲੱਗੀ ਨਹੀਂ ਹਨਾ, ਤੇ ਇਹ ਬੱਚੀ ਜਿੰਦ ਜਾਨ ਵਾਲੀ ਆ, ਬਰੀਡ ਪੂਰੀ ਆ।
ਹਾਂਜੀ ਹਾਂਜੀ
ਸੂਆ ਕਿਹੜਾ ਸੂਈ ਆ ਇਹ?
ਹਾਂਜੀ ਹਾਂਜੀ। ਸੂਆ ਦੂਜਾ ਬਾਈ ਜੀ।
ਬੋਲਾ ਕੁਛ ਚੋਇਆ ਕਿ ਨਹੀਂ ਚੋਇਆ?
ਬੋਲਾ ਚੋਇਆ ਬਾਈ ਜੀ ਦਾ ਚਾਰ ਸਾਢੇ ਚਾਰ ਕਿਲੋ ਬੋਲਾ ਚੋਇਆ ਜੀ ਤੇ ਬੱਸੀ ਨੂੰ ਪਲਾਇਆ ਜੀ।
ਠੀਕ ਹੈ, ਜਾਇਜ਼ ਗੱਲ ਆ। ਚੋਣ ਚਵਾ ਇੱਕ ਨੰਬਰ ਆ,
ਚੋਣ ਚਵਾ ਇੱਕ ਨੰਬਰ ਬਾਈ ਜੀ, ਧਾਰਾ ਮਾਰ ਕੇ ਖਾਵਾਂ ਜੀ, ਥੱਲੇ ਵਾਗੇ ਪਿੱਛੇ ਜਾਤ ਕੁਆਲਿਟੀ।
ਲੇਵਾ ਅੱਗੇ ਪਿੱਛੇ ਦਾ। ਮਾਲਕਾਂ ਨੇ ਦੁੱਧ ਕਿੰਨਾ
ਪਿਛਲੇ ਸੂਏ ਛੱਬੀ ਸਤਾਈ ਕਿਲੋ ਦੁੱਧ ਕੱਢਿਆ ਬਾਈ ਜੀ ਇਹਨੇ,
ਐਤਕੀ ਗਰਮੀ ਦੇ ਹਿਸਾਬ ਨਾਲ,
ਬਸ ਪੱਚੀ ਮੰਨ ਕੇ ਲੈ ਲੈ ਬਾਈ ਜੀ ਅਗਲਾ।
ਰੇਟ ਕੀ ਰਹੂ ਇਹਦਾ?
ਰੇਟ ਦਾ ਬਾਈ ਜਾਇਜ਼ ਹੋਊਗਾ, ਫੋਨ ਤੇ ਕਰਾਂਗੇ ਜੀ।
ਮੈਂ ਬੱਤ ਹੋ ਜਾਵਾਂ,
ਹਾਂ ਜਮਾ ਬੱਤ ਜੀ, ਬਸ ਦੇਣ ਲੈਣ ਵਾਲੀ ਹੋਊਗਾ।
ਧਾਰਾ ਤੂੰ ਰੋਕ ਕੇ ਆ।
ਧਾਰਾਂ ਧੂਰਾਂ ਜਮਾ ਓਕੇ ਜੀ, ਚਾਹੇ ਨਿਆਣਾ ਲਾਓ ਨਾ ਲਾਓ ਜੀ, ਕੋਈ ਦਿੱਕਤ ਨਹੀਂ ਭੋਰਾ ਵੀ ਜੀ।
ਠੀਕ ਹੈ, ਇੱਦਾਂ ਹੀ ਬਹਿ ਜਾਓ ਭਾਵੇਂ। ਸੋ ਦੇਖੋ ਜਮਾ ਚੋਣ ਚਵਾ ਇੱਕ ਨੰਬਰ ਹਨਾ, ਤੇ ਮਾਰਦੀ ਮਗਰ ਥਣਾ ਜੋ ਵੀ।
ਹਾਂਜੀ ਹਾਂਜੀ।
ਸੋ ਵੀਰੋ ਧਾਰਾਂ ਦੇਖੋ ਜਮਾ ਓਕੇ, ਕਿਆ ਬਤਾ, ਪੂਰੀ ਸਾਫ ਸੁਥਰੀ ਆ। ਹੋਈ ਮਾੜਾ ਜਿਹਾ ਮੂਰੇ, ਬਸ ਠੀਕ ਆ।
ਲੋੜ ਹੀ ਨਹੀਂ ਲੈ,
ਸੋ ਚੋਣ ਚਵਾ ਦੇਖੋ ਜਮਾ ਸਾਫ ਸੁਥਰਾ ਓਕੇ ਆ ਪੂਰਾ ਜਮਾ, ਇੱਕ ਨੰਬਰ ਜਮਾ, ਬਸ ਠੀਕ ਆ। ਤੇ ਪੱਚੀ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ, ਚਾਹੇ ਮਸ਼ੀਨੀ ਚਵਾਈ ਕਰ ਲਈਏ ਚਾਹੇ ਹੱਥੀ।
ਪੱਚੀ ਕਿਲੋ ਦੁੱਧ ਮੰਨ ਕੇ ਲੈ ਲਈ ਬਾਈ ਜੀ ਅਗਲਾ, ਜਿਹੜੀ ਮਰਜ਼ੀ। ਮੁੱਠੀ ਵਾਲਾ ਥਾਣਾ ਜੀ ਪੂਰਾ ਟੌਪ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ A B S ਦੇ ਆਪਾਂ ਦੱਸੇ ਬਰੂਟ ਦੇ ਹਨਾ, ਇਹਦੀ ਪਿੱਛੇ ਬੱਚੀ ਆ, ਜੇਰ ਵਗੈਰਾ ਡਾਨਾ, ਤੇ ਫੇਸ ਕੁਆਲਿਟੀ ਬੂਥੀ ਦੇਖੋ ਕਰਮ ਵਾਲੀ ਦੀ, ਕਿਆ ਬਤਾ ਪੁੱਤਾਂ ਵਾਲੀ।
ਹਾਂਜੀ ਹਾਂਜੀ ਹਾਂਜੀ।
ਤੋਰੀ ਪੁੱਤ ਬਾਹਰ ਨੂੰ ਇਹਨੂੰ, ਤੇ ਸੋਹਣੀ ਦੇਖੋ, ਕੰਨ ਜਮੇ ਨਿੱਕਾ ਨਿੱਕਾ ਤੇ ਟੋਕਨ ਵਾਲੀ ਕੰਨ ਲੁਕੋਈ ਜਾਂਦੀ ਆ, ਤੇ ਸਲੀਨ ਦੇ ਕੱਪੜੇ ਵਾਂਗੂ ਚਮਕਦੀ ਪਈ ਆ ਜਮਾ, ਬੈਟਰੀ ਵਾਂਗੂ ਲਿਸ਼ਕਾਰੇ ਮਾਰਦੀ ਆ।
ਤੋਰ ਦੇ ਪੁੱਤ ਬਾਹਰ ਨੂੰ,
ਲੇਵਾ ਅੱਗੇ ਪਿੱਛੇ ਦਾ ਬਿਲਕੁਲ ਪੂਰਾ ਫਿਟਿੰਗ ਵਾਲਾ, ਤੇ ਰਾਜੀ ਮੰਨ ਕੇ ਚੱਲੋ ਵੀ ਛੋਟੇ ਹਾਥੀ ਜਾਂਦੀ ਨਹੀਂ, ਬਲੈਰੋ 'ਚ ਹੀ ਜਾਊ ਹਨਾ। ਵਜਨ ਵੁਜਨ ਬੈਠ ਦੇ ਵਿੱਚ ਇੰਨਾ, ਤੇ ਗੱਡੀਆਂ ਟਾਇਰਾਂ 'ਚ ਹਵਾ ਭਰਾਉਣੀ ਪਊਗੀ, ਵਜਨ ਬਹੁਤ ਆ ਬੈਠ ਦੇ ਵਿੱਚ।
ਵਜਨ ਬਹੁਤ ਹੈ ਜੀ।
ਜਿੰਨਾ ਪਸ਼ੂ 'ਚ ਵਜਨ ਹੋਊ ਤਾਂ ਵਜਨ ਦੇ ਹਿਸਾਬ ਨਾਲ ਦੁੱਧ ਦੇਣਾ ਜਮਾ ਹਨਾ।
ਹਾਂਜੀ ਹਾਂਜੀ।
ਸੋ ਦੇਖੋ ਜਮਾ, ਤੇ ਮਿਲਕ ਵੇਨ ਦੇਖੋ ਜਮਾ ਰੱਸਾ ਪੈ ਵੀ ਆ, ਚਾਰੇ ਥਾਂ ਨਿਖੜਵੇਂ, ਧਾਰਾਂ ਵੀਰ ਨੇ ਮਾਰ ਕੇ ਦਿਖਾਤੀਆਂ।
ਫੁੱਟ ਫੁੱਟ ਤੇ ਪਿਆ ਬਾਈ ਥਾਂ ਜੀ।
ਬਾ ਲੈ ਚੱਲ ਬੰਨ ਦੇ ਨੂੰ, ਕਿਸੇ ਗੱਲ ਦਾ ਕੋਈ ਧੜਕੂ ਨਹੀਂ ਰਿਹਾ ਗੱਲ ਦੇ ਵਿੱਚ, ਕਿਉਂਕਿ ਸੂਈ ਸਵਾਈ ਆ ਮਿਲਕਿੰਗ ਕਰਕੇ, ਤੇ ਜੇਰ ਇਹਦੀ ਆ ਪਈ ਆ ਬੱਠਲ ਦੇ ਵਿੱਚ ਹਨਾ। ਤੇ ਬਾਈ ਜੀ ਦੂਜੇ ਨੰਬਰ ਗੱਭਣ ਦੇਖੀਏ ਨਾ ਜਿਹੜੀ ਆਪਾਂ,
ਹਾਂਜੀ ਹਾਂਜੀ। ਦੂਜੇ ਨੰਬਰ ਤੇ ਦੂਜਾ ਸੂਆ ਸੂੰਦੀ ਹੈ ਬਾਈ ਜੀ।
ਠੀਕ ਹੈ,
ਇਹਨੇ ਪੈਂਤੀ ਕਿਲੋ ਦੁੱਧ ਕੱਢਿਆ ਪਿਆ ਜੀ ਪਹਿਲਾਂ ਨੇ ਜੀ, ਅਜੇ ਦਸ ਦਿਨ ਬਾਕੀ ਹੈ ਜੀ।
ਪਰ ਦੰਦਾਂ 'ਚ ਹੋਣੀ ਇਹ ਵੀ ਚੌਕੀ
ਇਹ ਦੰਦਾਂ 'ਚ ਦੇਖੀ ਨਹੀਂ ਬਾਈ ਜੀ, ਆਪਾਂ ਐਵੇਂ ਕਹਿੰਦੇ ਮੂੰਹ ਪੱਟਿਆ ਨਹੀਂ ਜੀ ਹਲੇ।
ਲੈ ਜੂ ਹਫਤਾ ਹਨਾ।
ਹਾਂ ਹਾਂ, ਆਪਾਂ ਦਸ ਦਿਨ ਲੈ ਜੂ ਬਾਈ ਜੀ ਹਲੇ।
ਕਿੰਨਾ ਦੁੱਧ ਮੰਨ ਕੇ ਲਵੇ ਐਤਕੀ?
ਦੁੱਧ ਬਾਈ ਜੀ ਇਹਦਾ ਜਿਵੇਂ ਜਾਤ ਕੁਆਲਿਟੀ ਹੈ ਜੀ, ਇਹਨੇ ਚਾਲੀ ਤੋਂ ਪਲੱਸ ਹੀ ਦੇਣਾ ਜੀ ਦੁੱਧ।
ਚਾਲੀ ਤੋਂ ਪਾਰ।
ਹਾਂਜੀ ਹਾਂਜੀ। ਜੇ ਕੋਈ ਸੰਭਾਲ ਵਾਲਾ ਬੰਦਾ ਹੋਊਗਾ ਤਾਂ ਇਹਦੀ ਕੇਅਰ ਵਧੀਆ ਤਰੀਕੇ ਨਾਲ ਕਰੂਗਾ,
ਠੀਕ, ਮੰਨ ਕੇ ਚੱਲੀਏ ਗਰਮੀ ਦੇ ਵਿੱਚ ਪੈਂਤੀ ਤੋਂ ਪਾਰ ਵਾਲੀ ਹੈਗੀ ਆ।
ਆਰਾਮਦਾਰੀ ਨਾਲ ਜੀ, ਆਰਾਮਦਾਰੀ ਨਾਲ।
ਚੀਪਾ ਚੂਪਾ ਚਾਰੇ ਥਣਾਂ ਦਾ ਓਕੇ।
ਐ ਮਖਿਆਲ ਵਰਗਾ ਮਾਰਦੀ ਏ।
ਤੋਰੀ ਬਾਹਰ ਨੂੰ ਇਹਨੂੰ। ਸੋ ਕੱਦ ਕਾਠ ਵਗੈਰਾ ਦੇਖੋ, ਜਿੰਦ ਜਾਨ ਬਹੁਤ ਆ ਤੇ ਪੂਰੀ ਸਾਫ ਸੁਥਰੀ, ਤੇ ਥਣ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਮਿਲਕ ਵੇਨ ਬਹੁਤ ਚੰਗੀ ਆ।
ਹੋਰ
ਹਫਤਾ ਲੈ ਜੂ ਗੱਲੀ ਹਨਾ।
ਤੇ ਰਾਜੀ ਦੇਖੋ ਕਿਆ ਬਾਤ ਹੈ, ਪਿਓਰ ਐਚ ਐਫ ਬਰੀਡ ਦੀ। ਤੇ ਇਹਦਾ ਤਾਂ ਨਹੀਂ ਸੀਮਨ ਆਪਾਂ ਪੁੱਛਿਆ ਹੋਊ ਕਿਹੜਾ ਲੱਗਿਆ ਵਾ?
ਨਹੀਂ ਬਾਈ ਜੀ, ਇਹਦਾ ਆਪਾਂ ਕੋਈ ਸੀਮਨ ਨਹੀਂ ਪੁੱਛਿਆ ਜੀ।
ਠੀਕ ਹੈ, ਤੇ ਬੱਚਾ ਚੰਗਾ ਹੀ ਪਾਊ, ਬੱਚੀ ਬੁੱਚੀ ਦੇਤੀ ਹਨਾ।
ਹਾਂਜੀ ਹਾਂਜੀ ਹਾਂਜੀ
ਸੋ ਦੇਖੋ ਰਾਜੀ ਦੇਖੋ ਕਿਆ ਬਾਤਾਂ, ਗੱਗੂ ਗੱਲ ਵਾਂਗੂ ਤੁਰਦੇ ਆ ਝੂਮ ਝੂਮ ਕੇ, ਤੇ ਥਣ ਫੁੱਟ ਫੁੱਟ ਤੇ, ਤੇ ਕੱਦ ਸੱਤ ਫੁੱਟ ਤੇ, ਤੇ ਥਣ ਹਵਾਨੇ ਦੀ ਸਾਫ ਸੁਥਰੀ ਹੈ ਜਮਾ, ਪੂਰਾ ਵਜਨ ਵਜੂਦ। ਇਦਾਂ ਦੀ ਬੈੜ ਤਿਆਰ ਕਰਨ ਲੱਗੇ ਮੰਨ ਕੇ ਚੱਲੋ ਵੀ ਵੱਡੀ ਤਰਪਾਲ ਬਣ ਜਾਂਦੀ ਹੈ ਜਿਹੜੇ ਹਿਸਾਬ ਨਾਲ ਗੱਟੇ ਖਾ ਜਾਂਦੀਆਂ ਇਹ। ਤੇ ਮੰਨ ਕੇ ਚੱਲੋ ਗੱਟਾ ਪੰਜਾਂ ਹੱਥਾਂ ਨਾਲ ਖਾਲੀ ਕਰਨ ਵਾਲੀ ਬੈੜ ਆ। ਤੇ ਰਾਜੀ ਸਮੀ ਬੜੀ ਵੀ ਦੋ ਲੱਖ ਖਾ ਕੇ ਆਏ ਹੋਊ ਕਿਸੇ ਦਾ ਜਮਾ ਹਨਾ।
ਹਾਂਜੀ ਹਾਂਜੀ ਬਾਈ।
ਤੇ ਰੇਟ ਫਿਰ ਵਾਜਬ ਹੋਊ ਇਹਦਾ?
ਹਾਂ, ਰੇਟ ਵਾਜਬ ਹੋਊਗਾ ਬਾਈ ਜੀ, ਫੋਨ ਤੇ ਕਰਾਂਗੇ ਜਮਾ ਜਾਇਜ਼ ਰੇਟ ਹੋਣਗੇ ਜੀ ਦੇ।
ਲੈ ਚੱਲ ਵੀ ਪੁੱਤ ਬੰਨ ਦੇ। ਤੇ ਤੀਜੇ ਨੰਬਰ ਤੇ ਆਪਾਂ ਨਮੂਨਾ ਦੇਖੀਏ ਨਾ ਜਰਸੀ ਦਾ, ਤੇ ਸੀਜ਼ਨ ਤਾਂ ਬੰਦ ਹੋਇਆ ਪਿਆ, ਤੂੰ ਲੱਭ ਕਿੱਥੋਂ ਲੈ ਕੇ ਆਇਆ ਇਹਨੂੰ?
ਹਾਂਜੀ ਹਾਂਜੀ ਬਾਈ ਜੀ। ਬਸ ਆਈ ਲੱਭ ਲਿਆਂਦੀ ਬਾਈ ਜੀ, ਮਿਲ ਜਾਂਦੀ ਹੈ ਕਰਮਾਂ ਨਾਲ ਤੁਰੇ ਫਿਰਦੇ ਬਾਈ। ਬਹੁਤ ਚੰਗੀ ਬੱਛੀ ਹੈ ਬਾਈ ਜੀ, ਦੂਜਾ ਸੂਆ ਸੂ ਰਹੀ ਹੈ ਜੀ।
ਠੀਕ ਹੈ, ਝੋਲੀ ਝਾਲੀ ਦੂਜਾ,
ਠੰਡੀ ਸੀ ਲਈ ਚਾਹੇ ਜਵਾਕ ਥੱਲੇ ਦੀ ਵੜ ਵੜ ਲੰਗੀ ਜਾਣ ਜੀ, ਕੋਈ ਦਿੱਕਤ ਨਹੀਂ, ਮਖਿਆਲ ਹੀ ਮਾਰਦੀ ਹੈ ਜੀ।
ਠੀਕ ਹੈ। ਸੋ ਮਖਿਆਲ ਹੀ ਮਾਰਦੀ ਆ ਤੇ
ਅਜੇ ਦਸ ਬਾਰਾਂ ਦਿਨ ਲੈ ਜੂ ਬਾਈ ਜੀ ਇਹ।
ਹੱਕ ਕੇ ਪਰੇ ਕਰਨੀ ਪੈਂਦੀ ਹੈ ਹਨਾ।
ਹਾਂਜੀ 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 ਹਾਂਜੀ।
ਝੋਲੀ ਬਹੁਤ ਪਈ ਆ। ਤੇ ਟੀਕਾ ਟੱਲਾ ਕੋਈ ਦੱਸਿਆ ਕਿਹੜਾ ਭਰਿਆ?
ਟੀਕੇ ਟੂਕੇ ਦਾ ਨਹੀਂ ਬਾਈ ਜੀ ਆਪਾਂ ਇੰਨੀ ਡਿਟੇਲ ਲੈਂਦੇ ਅਗਲੇ ਤੋਂ, ਉਹ ਤਾਂ ਜਿਹੜਾ ਬਾਈ ਕੋਈ ਲਊਗਾ ਉਹਨੂੰ ਲੈ ਕੇ ਜ਼ਰੂਰ ਦੇ ਦਾਂਗੇ ਡਿਟੇਲ।
ਠੀਕ ਹੈ, ਤੇ ਦਿਨ ਹਫਤਾ ਲੈ ਜੂ ਹਨਾ।
ਦਿਨ ਹਫਤਾ ਦਸ ਦਿਨ ਲੈ ਜੂ ਬਾਈ ਜੀ।
ਕਿੰਨਾ ਦੁੱਧ ਦੱਸਿਆ ਮਾਲਕਾਂ ਨੇ ਚੋਇਆ?
ਦੁੱਧ ਬਾਈ ਜੀ ਨੇ ਪਹਿਲੇ ਸੂਏ ਉੱਨੀ ਕਿਲੋ ਦੁੱਧ ਦੀ ਚਵਾਈ ਹੋਈ ਹੋਈ ਹੈ ਜੀ ਇਹਦੀ।
ਤੋਰੀ ਵਾਰ ਉੱਨੀ ਕਿਲੋ।
ਹਾਂ,
ਤੇ ਐਤਕੀ ਕਿੰਨਾ ਮੰਨ ਕੇ ਲਵੇ ਬੰਦਾ?
ਬਸ ਉੱਨੀ ਵੀਹ ਕਿਲੋ ਐਤਕੀ ਮੰਨ ਲਏ ਬਾਈ ਜੀ, ਇਹਨਾਂ ਨੇ ਇੰਨਾ ਕੀ ਦੇਣਾ ਹੁੰਦਾ ਜੀ।
ਜਾਇਜ਼ ਗੱਲ ਨਹੀਂ, ਐਵੇਂ ਸੋਹਣੀ ਸੁਨੱਖੀ ਦੇਖ ਕੇ ਪੱਚੀ ਕਹਿ ਦਈਏ, ਮੂਹਰੇ ਅਗਲਾ ਪੁੱਤ ਪੈਟਦਾ, ਫਿਰ ਕੀ ਫਾਇਦਾ ਗੱਲਾਂ ਦਾ।
ਹਾਂਜੀ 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 ਹਾਂਜੀ। ਬਾਕੀ ਲੇਵਾ ਦੇਖੋ ਜੀ, ਅੱਗੇ ਪਿੱਛੇ ਦਾ ਲੇਵਾ ਜੀ, ਬਾਕੀ ਦੱਸ ਦਿਆ ਮੱਲਾਂ ਵਾਂਗੂ ਤੁਰਦੀ ਹੈ ਜੀ।
ਸੋ ਦੇਖੋ ਮੂੰਹ ਮੱਥਾ ਦੇਖੋ, ਤੇ ਜਿਹੜੇ ਵੀਰ ਦੇ ਘਰੇ ਜਾ ਵੜੀ ਉਹਨੇ ਵੇਚਣੀ ਨਹੀਂ, ਸਾਫ ਆ ਵਜਣ ਆ ਬੈਠ ਦੇ ਵਿੱਚ।
ਤੋਰ ਪੁੱਤ ਤੋਰ।
ਤੇ ਇਹ ਮੰਨ ਕੇ ਚੱਲੋ ਵੀ ਪੱਲੜ ਬਣਦਾ ਕਰਮ ਵਾਲੀ ਇਹ ਘਰੇ ਹੋਊ ਜਿੱਥੋਂ ਖਾ ਕੇ ਆਈ ਹੋਣੀ ਆ। ਤੇ ਰਾਜੀ ਰੂਜੀ ਦੇਖੋ ਜਮਾ, ਲੇਵਾ ਕੱਢਣਾ ਅੱਗੇ ਪਿੱਛੇ ਦਾ, ਕਰੂਟ ਭਰਿਆ ਜਾਂਦਾ ਲੇਵੇ ਦੇ ਵਿੱਚ ਇਹਦੇ। ਸੋ ਆਹ ਦੇਖੋ ਨੇੜ ਤੋਂ ਪੂਰਾ ਸਾਫ ਸੁਥਰਾ ਲੇਵਾ ਤੇ ਪਿਓਰ ਜਰਸੀ ਦੂਜਾ ਸੂਆ। ਮੇਰੇ ਹਿਸਾਬ ਨਾਲ ਵੀਰੇ ਦੰਦਾਂ ਜੇ ਹੋਏ ਵੀ ਹਨਾ।
ਇਹ ਬਾਈ ਦੰਦ ਮੂੰਹ ਪੱਟਿਆ ਨਹੀਂ ਜੀ, ਆਪਾਂ ਐਵੇਂ ਕਹਿ ਦਈਏ।
ਠੀਕ ਹੈ, ਇਹਦਾ ਰੇਟ ਵੀ ਫੋਨ ਤੇ ਰਹੂਗਾ,
ਇਹਦਾ ਫੋਨ ਤੇ ਰੇਟ ਹੋਊਗਾ ਬਾਈ ਜੀ, ਚੌਗੀ ਹੋ ਸਕਦੀ ਹੈ ਜੀ, ਜਮਾ ਜਾਇਜ਼ ਰੇਟ ਹੋਊਗਾ ਬਾਈ ਜੀ ਦੇਣ ਦਾ।
ਹੋਊਗਾ ਜਾਇਜ਼ ਜਮਾ। ਤੇ ਨੰਬਰ ਬੋਲ ਜੀ ਆਪਣਾ।
ਨੰਬਰ ਨੜਿੰਨਵੇਂ ਇੱਕ ਅੜਤਾਲੀ ਬਾਈ ਦਸ ਇੱਕ ਸਤਾਨਵੇਂ ਜੀ।
ਤੇ ਬਾਕੀ ਮੱਝ ਮੁੱਝ ਵੀ ਹੁੰਦੀ ਆਪਣੇ ਕੋਲ ਹਨਾ।
ਮੱਝਾਂ ਆਪਣੇ ਕੋਲੇ ਆ ਦਿਖਾ ਦਿਓ ਬਾਈ ਜੀ, ਸਾਰੀਆਂ ਮੱਝਾਂ ਹੁੰਦੀਆਂ ਨੇ ਜੀ।
ਤੇ ਬਾਕੀ ਜੇ ਕਿਸੇ ਵੀਰ ਨੇ ਮੱਝ ਲੈਣੀ ਹੈ, ਚਵਾਈ ਕਰਕੇ ਇੱਥੋਂ ਵੀਰ ਤੁਹਾਨੂੰ ਮੱਝ ਦੇਣਗੇ। ਇੱਕ ਨੀਲੀ ਰਾਵੀ ਵੀ ਖੜੀ ਹੈ, ਖੜੀ ਕੱਚੀ ਆ। ਸੋ ਜਦੋਂ ਮਰਜੀ ਆ ਉਹ ਨੌਰਾ ਭਰਿਆ ਹੁੰਦਾ, ਅੱਠ ਦਸ ਮੱਝਾਂ ਹੁੰਦੀਆਂ। ਤੇ ਫਿਲਹਾਲ ਆਪਾਂ ਤਿੰਨ ਨਗਾਂ ਦੀ ਡਿਟੇਲ ਤੁਹਾਨੂੰ ਲੈ ਕੇ ਦੇਤੀ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਹੋਰ ਨਵੇਂ ਘਰੇ।